ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਮੋਢੇ ਦੀ ਜਿਹੜੀ ਬਾਂਹ ਅਟੈਚ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ ਮੋਢੇ ਦੇ ਨਾਲ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਹਜੇ ਬਿਗਨਰ ਨੇ ਜੀ, ਹਜੇ ਸਿੱਖ ਰਹੀਆਂ ਨੇ ਸਿਲਾਈ, ਉਹਨਾਂ ਨਾਲ ਕੀ ਹੁੰਦਾ ਕਿ ਕਈ ਵਾਰੀ ਜਦੋਂ ਉਹ ਬਾਂਹ ਨੂੰ ਅਟੈਚ ਕਰਦੀਆਂ ਨੇ ਮੋਢੇ ਨਾਲ, ਤਾਂ ਫਿਰ ਜਾਂ ਤਾਂ ਉਹਨਾਂ ਦੇ ਬਾਂਹ ਦਾ ਕੱਪੜਾ ਵੱਧ ਜਾਂਦਾ ਜਾਂ ਫਿਰ ਮੋਢੇ ਵਾਲਾ ਕੱਪੜਾ ਵੱਧ ਜਾਂਦਾ, ਅਤੇ ਉਹ ਫਿਰ ਇੱਕ ਵਲ ਪੈਣ ਲੱਗ ਜਾਂਦਾ ਗਾ, ਫਿਰ ਉਹਨਾਂ ਨੂੰ ਸਾਰੀ ਆ ਜਿਹੜੀ ਬਾਂਹ ਦੁਬਾਰਾ ਉਧੇੜ ਉਧੇੜ ਜੜਨੀ ਪੈਂਦੀ ਆ। ਸੋ ਉਹਦੇ ਲਈ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਬਾਂਹ ਆ ਕਿਸ ਤਰ੍ਹਾਂ ਆਪਣੀ ਸਹੀ ਆਊਗੀ ਪਰਫੈਕਟ। ਅਤੇ ਇਹਦੇ ਲਈ ਦੇਖੋ ਆਪਾਂ ਨੇ ਜਿਹੜਾ ਮੋਢਾ ਹੈਗਾ ਅਟੈਚ ਕਰ ਲੈਣਾ ਪਹਿਲਾਂ, ਅਤੇ ਫਿਟਿੰਗ ਵਾਲੀ ਸਿਉਣ ਹੈ ਜਿਹੜੀ ਉਹ ਆਪਾਂ ਨੇ ਲਾ ਲਈ ਆ। ਇੱਥੇ ਜਿਹੜਾ ਇੱਥੋਂ ਜਾ ਕੇ ਕੱਪੜਾ ਇਸ ਤਰ੍ਹਾਂ ਇਕੱਠਾ ਹੋਣ ਲੱਗ ਜਾਂਦਾ ਹੈਗਾ। ਸੋ ਉਹ ਕਿਉਂ ਹੁੰਦਾ ਗਾ, ਉਹ ਆਪਾਂ ਅੱਜ ਤੁਹਾਨੂੰ ਦੱਸ ਦਿਆਂਗੇ ਵੀ ਬਾਂਹ ਜਿਹੜੀ ਤੁਸੀਂ ਉਹ ਕਿਸ ਤਰ੍ਹਾਂ ਇਹਦੇ ਨਾਲ ਅਟੈਚ ਕਰਨੀ ਆ। ਦੇਖੋ ਜਾਂ ਆਪਣੀ ਇੱਥੋਂ ਸਲੀਵ ਦਾ ਕੱਪੜਾ ਵੱਧ ਜਾਂਦਾ ਹੈਗਾ ਜਿਹੜਾ, ਇਹ ਇੱਥੇ ਆ ਕੇ ਇਕੱਠੀ ਹੋ ਜਾਂਦੀ ਹੈ, ਫਿਰ ਆਪਾਂ ਨੂੰ ਸਾਰੀ ਬਾਂਹ ਉਧੇੜਨੀ ਪੈ ਜਾਂਦੀ ਹੈਗੀ। ਸੋ ਇਹਦੇ ਲਈ ਦੇਖੋ ਆਪਾਂ ਨੇ ਸਾਰਾ ਪਹਿਲਾਂ ਤਿਆਰ ਕਰ ਰੱਖਿਆ, ਤੁਸੀਂ ਗਲਾ ਗੁਲਾ ਸਾਰਾ ਪਹਿਲਾਂ ਤਿਆਰ ਕਰਕੇ ਫਿਰ ਆਪਾਂ ਨੇ ਜਿਹੜੀ ਬਾਂਹ ਅਟੈਚ ਕਰਨੀ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਤੇ ਦੇਖੋ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਫਿਟਿੰਗ ਵਾਲੀ ਸਿਉਣ ਤੋਂ ਲੈ ਕੇ ਆਪਣੀ ਜਿਹੜੀ ਫਰੰਟ ਵਾਲੀ ਕਾਟ ਹੈਗੀ ਮੋਢੇ ਦੀ, ਉਹਨੂੰ ਇਸ ਤਰ੍ਹਾਂ ਮਿਣਨਾ ਹੈਗਾ ਆਪਾਂ ਨੇ। ਦੇਖੋ ਇਸ ਤਰ੍ਹਾਂ ਮਿਣਨਾ, ਇਹ ਆਪਣਾ ਆ ਗਿਆ ਸਵਾ ਦਸ। ਤੇ ਜੇ ਆਪਣੇ ਇਹ ਆਪਣੇ ਜਿਹੜੇ ਕਮੀਜ਼ ਆ ਇਹਦੇ ਵਿੱਚ ਪਲੇਟਾਂ ਵਗੈਰਾ ਕੁਛ ਨਹੀਂ ਪਾਏ ਹੋਏ, ਸਿੰਪਲ ਕਮੀਜ਼ ਆ, ਤੇ ਜੇ ਆਪਾਂ ਪਲੇਟਾਂ ਪਾਵਾਂਗੇ ਫਿਰ ਆਪਣੀ ਜਿਹੜੀ ਮੋਢੇ ਵਾਲੀ ਸਿਉਣ ਆ ਇਸ ਤਰ੍ਹਾਂ ਥੋੜ੍ਹੀ ਜਿਹੀ ਆਪਣੇ ਮੂਹਰੇ ਨੂੰ ਆ ਜਾਊਗੀ। ਫਿਰ ਆਪਾਂ ਇਹਨੂੰ ਇੱਥੋਂ ਦੇਖੋ ਮੋਢੇ ਨੂੰ ਸਹੀ ਕਰਕੇ ਬਿਲਕੁਲ ਜਿੰਨਾ ਵੀ ਆਪਣਾ ਕੱਪੜਾ ਵੱਧਦਾ ਹੈਗਾ ਮੂਹਰੇ ਨੂੰ ਕੱਢ ਲਾਂਗੇ ਇਹਨੂੰ। ਇਸ ਤਰ੍ਹਾਂ ਆਪਾਂ ਮੋਢੇ ਨੂੰ ਖਿੱਚ ਕੇ ਫਿਰ ਆਪਾਂ ਉੱਥੋਂ ਮਿਣਨਾ ਸ਼ੁਰੂ ਕਰਾਂਗੇ। ਜੇ ਆਪਣੇ ਪਲੇਟਾਂ ਵਗੈਰਾ ਨਹੀਂ ਹੈਗੀਆਂ ਤਾਂ ਆਪਾਂ ਸਿੱਧਾ ਸਿਲਾਈ ਤੋਂ ਹੀ ਮਿਣਾਂਗੇ ਇਹਨੂੰ, ਜਿੱਥੇ ਆਪਣੀ ਮੋਢੇ ਦੀ ਸਿਲਾਈ ਲੱਗੀ ਹੋਈ ਹੈ ਤੀਰੇ ਵਾਲੀ, ਤੇ ਇਸ ਤਰ੍ਹਾਂ ਮਿਣ ਲਾਂਗੇ ਆਪਾਂ ਜਿੰਨਾ ਵੀ ਆਊਗਾ। ਫਿਰ ਆਪਾਂ ਕੀ ਕਰਨਾ, ਇਹਨੂੰ ਜਿਹੜੀ ਬਾਂਹ ਦੇ ਉੱਤੇ ਨਿਸ਼ਾਨ ਕਿਸ ਤਰ੍ਹਾਂ ਲਾਉਣਾ ਵੀ ਜਿਹੜੀ ਆਪਣੀ ਬਾਂਹ ਪੂਰੀ ਆਵੇ। ਦੇਖੋ ਇਹ ਆਪਾਂ ਨੇ ਫਰੰਟ ਦੀ ਕਾਟ ਵਗੈਰਾ ਪਾ ਰੱਖੀ ਹੈ ਇਹਦੀ। ਇਹ ਤਿੰਨ ਇੰਚ ਦੀ ਆਪਾਂ ਨੇ ਇੱਥੋਂ ਬਾਂਹ ਦੀ ਜਿਹੜੀ ਕਾਟ ਹੈਗੀ ਉਹ ਪਾਉਣੇ ਹੁੰਦੇ ਆਪਾਂ ਮੋਢੇ ਦੀ। ਉਹ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਇੱਥੋਂ ਇੰਚੀ ਟੇਪ ਨੂੰ ਰੱਖਣਾ।
ਤੇ ਦੇਖੋ ਫਿਰ ਜਿਹੜਾ ਆਪਣਾ ਸਵਾ ਦਸ ਮੋਢਾ ਤੀ ਕਮੀਜ਼ ਦਾ, ਉਹਦੇ ਨਾਲੋਂ ਆਪਾਂ ਇਹਨੂੰ ਡੇਢ ਇੰਚ ਘੱਟ ਤੇ ਨਿਸ਼ਾਨ ਲਾਵਾਂਗੇ। ਕਮੀਜ਼ ਦੇ ਮੋਢੇ ਨਾਲੋਂ ਆਪਾਂ ਬਾਂਹ ਤੇ ਜਿਹੜਾ ਨਿਸ਼ਾਨ ਲਾ ਰਹੇ ਹਾਂ ਡੇਢ ਇੰਚ ਘੱਟ ਲਾ ਰਹੇ ਹਾਂ, ਕਿਉਂਕਿ ਆਪਣੀ ਜਿਹੜੀ ਗੁਲਾਈ ਦਿੱਤੀ ਹੁੰਦੀ ਹੈ ਮੋਢੇ ਦੀ ਉਹਦੇ ਵਿੱਚ ਇਹ ਐਡਜਸਟ ਹੋ ਜਾਂਦਾ ਸਾਰਾ। ਤੇ ਇੱਥੋਂ ਆਪਾਂ ਡੇਢ ਇੰਚ ਘੱਟ ਤੇ ਨਿਸ਼ਾਨ ਲਾ ਲੈਣਾ। ਫਿਰ ਇੱਥੇ ਤੁਸੀਂ ਸਿਲਾਈ ਲਾ ਲੈਣੀ ਹੈ। ਸਿਲਾਈ ਲਾਉਣ ਤੋਂ ਬਾਅਦ ਦੇਖੋ ਜਦੋਂ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਕੇ ਦੇਖੋਗੇ ਤੁਹਾਡੀ ਜਿਹੜੀ ਸਿਉਣ ਆ ਬਿਲਕੁਲ ਪਰਫੈਕਟ ਆਊਗੀ। ਬਾਂਹ ਜੜਨ ਵੇਲੇ ਕੋਈ ਵੀ ਵਲ ਨਹੀਂ ਆਉਂਦਾ, ਕੱਪੜਾ ਵਾਧਾ ਘੱਟਦਾ ਨਹੀਂ ਹੈਗਾ, ਬਿਲਕੁਲ ਸਹੀ ਆਊਗਾ ਜੋ ਤੁਸੀਂ ਇਸ ਤਰ੍ਹਾਂ ਇਹਨੂੰ ਅਟੈਚ ਕਰੋਗੇ। ਤੇ ਫਿਰ ਤੁਹਾਨੂੰ ਵਾਰ-ਵਾਰ ਬਾਂਹ ਜਿਹੜੀ ਉਧੇੜ ਕੇ ਜੜਨ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਮੋਢੇ ਨਾਲੋਂ ਇਹਨੂੰ ਡੇਢ ਇੰਚ ਜਿਹੜਾ ਘੱਟ ਰੱਖਣਾ ਹੈਗਾ। ਤੇ ਇੱਕ ਤਰੀਕਾ ਤਾਂ ਆਪਣਾ ਇਹ ਹੋ ਗਿਆ ਜੀ। ਇੱਕ ਤੁਹਾਨੂੰ ਬਿਲਕੁਲ ਸਿੰਪਲ ਜਿਹਾ ਤਰੀਕਾ ਦੱਸਦੇ ਹਾਂ, ਜੇ ਤੁਸੀਂ ਇੰਚੀ ਟੇਪ ਵਗੈਰਾ ਦੇ ਚੱਕਰ 'ਚ ਨਹੀਂ ਪੈਣਾ ਤਾਂ ਤੁਸੀਂ ਦੇਖੋ ਇਹਨੂੰ ਸਿੱਧਾ ਇਸ ਤਰ੍ਹਾਂ ਰੱਖ ਕੇ ਨਾ, ਜਿੱਥੋਂ ਆਪਣੀ ਫਿਟਿੰਗ ਵਾਲੀ ਸਿਉਣ ਲੱਗੀ ਹੋਈ ਆ ਬਾਂਹ ਨੂੰ ਇਸ ਤਰ੍ਹਾਂ ਰੱਖ ਕੇ ਤੁਸੀਂ ਨਾਲ ਨਾਲ ਲਾ ਕੇ ਦੇਖੋਗੇ ਤਾਂ ਦੇਖੋ ਆਪਣੀ ਇਹ ਬਾਂਹ ਜਿਹੜੀ ਪੂਰੀ ਆ ਰਹੀ ਆ। ਇਸ ਤਰ੍ਹਾਂ ਵੀ ਤੁਸੀਂ ਨਿਸ਼ਾਨ ਆ ਜਿਹੜਾ ਲਾ ਸਕਦੇ ਹੋ। ਬਾਂਹ ਜੜਨ ਤੋਂ ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਰੱਖ ਕੇ ਆਪਾਂ ਦੇਖ ਲਾਂਗੇ, ਫਿਰ ਆਪਾਂ ਇਹਦੇ ਉੱਤੇ ਨਿਸ਼ਾਨ ਲਾਵਾਂਗੇ। ਤੇ ਜਾਂ ਫਿਰ ਆਪਾਂ ਜਿੰਨੇ ਆਪਣੇ ਕਮੀਜ਼ ਦਾ ਜਿਹੜੇ ਮੋਢੇ ਦੀ ਗੁਲਾਈ ਆ ਉਹਨੂੰ ਸਾਰੀ ਨੂੰ ਮਿਣ ਕੇ ਉਹਦੇ ਨਾਲੋਂ ਆਪਾਂ ਡੇਢ ਇੰਚ ਬਾਂਹ ਤੇ ਘੱਟ ਨਿਸ਼ਾਨ ਲਾਵਾਂਗੇ ਤੇ ਉਹ ਵੀ ਆਪਣੀ ਜਿਹੜੀ ਬਾਂਹ ਬਿਲਕੁਲ ਸਹੀ ਆਊਗੀ। ਤੇ ਫਿਟਿੰਗ ਵਗੈਰਾ ਦੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਹੋਈ ਹੈਗੀ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ ਵੀ ਕਮੀਜ਼ ਦੀ ਫਿਟਿੰਗ ਜਿਹੜੀ ਕਿਸ ਤਰ੍ਹਾਂ ਪਾਉਣੀ ਆ। ਦੇਖੋ ਇਸ ਤਰ੍ਹਾਂ ਵੀ ਆਪਾਂ ਨਿਸ਼ਾਨ ਲਾਵਾਂਗੇ ਤਾਂ ਵੀ ਇਹਨੇ ਸਹੀ ਆਉਣਾ, ਉੱਥੇ ਹੀ ਨਿਸ਼ਾਨ ਆਇਆ ਜਿੱਥੇ ਆਪਾਂ ਪਹਿਲਾਂ ਲਾਇਆ ਸੀ ਮਿਣ ਕੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਇਹ ਆਪਣੇ ਮੋਢੇ ਨਾਲ ਜਿਹੜੀ ਬਾਂਹ ਅਟੈਚ ਕਰਨ ਦਾ ਸਿੰਪਲ ਜਿਹਾ ਤਰੀਕਾ ਹੈ, ਜਿਹੜੇ ਹਜੇ ਸਿਲਾਈ ਸਿੱਖਣਾ ਸ਼ੁਰੂ ਕਰ ਰਹੇ ਨੇ ਉਹਨਾਂ ਲਈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਕੁਝ ਸਮਝ ਨਾ ਲੱਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।